ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਕੇਸ਼ ਗਰਗ, ਪ੍ਰਧਾਨ ਬਾਬਾ ਫਰੀਦ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰਡ ਫਰੀਦਕੋਟ, ਜੋ ਕਿ ਅੰਤ ਦੀ ਗਰਮੀ ਨੂੰ ਵੇਖਦੇ ਹੋਏ ਅੱਜ ਪੰਛੀਆਂ ਵਾਸਤੇ ਪਾਣੀ ਦੇ ਕਟੋਰੇ ਵੰਡੇ ਗਏ ਸਾਡੇ ਕਲੱਬ ਵੱਲੋਂ। ਕਿਵੇਂ ਗਰਮੀ ਬਹੁਤ ਹੈ, ਸਾਨੂੰ ਵੀ ਪੰਛੀਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਦੀ ਆਪਦੀ ਛੱਤ ਤੇ ਪਾਣੀ ਦੇ ਕਟੋਰੇ ਰੱਖਣੇ ਚਾਹੀਦੇ ਹੈ। ਕਿਵੇਂ ਆਪਾਂ ਰੈਸਟ ਹਾਊਸ ਸੈਰ ਕਰਦੇ ਹਾਂ, ਕਿਤੇ ਵੀ ਜਾਂਦੇ ਹਾਂ ਥਾਂ ਤੇ, ਉੱਥੇ ਕਟੋਰੇ ਪਏ ਹੁੰਦੇ ਆ, ਰੱਖਣੇ ਚਾਹੀਦੇ ਹੈ। ਤੇ ਸਾਨੂੰ ਇਹਨਾਂ ਇਹ ਨਹੀਂ ਕਿ ਇਕੱਲੇ ਕਟੋਰੇ ਰੱਖਤੇ ਛੱਤ ਤੇ, ਤੇ ਉਹਨਾਂ ਨੂੰ ਪਾਣੀ ਵੀ ਪਾਣਾ ਚਾਹੀਦਾ। ਦਿਨ 'ਚ ਦੋ ਵਾਰੀ ਸਾਨੂੰ ਪਾਣੀ ਪਾਣਾ ਚਾਹੀਦਾ ਹੈ। ਸਾਡੀ ਸੁਸਾਇਟੀ ਜੋ ਕਿ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ, ਸਾਡੇ ਹਰੇਕ ਮੈਂਬਰ ਵਿੱਚ ਸਮਾਜ ਸੇਵਾ ਲੈ ਕੇ ਬਹੁਤ ਹੀ ਜ਼ਿਆਦਾ ਸਾਡੇ ਮੈਂਬਰਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ। ਸਾਡੀ ਸੁਸਾਇਟੀ ਹਮੇਸ਼ਾ ਹੀ ਸਮਾਜ ਸੇਵੀ ਕੰਮ ਕਰਦੀ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਗੇ ਪਹਿਲਾਂ ਵੀ ਤੁਹਾਡੀ ਸੁਸਾਇਟੀ ਇੱਦਾਂ ਦੀ ਐਕਟੀਵਿਟੀ ਪਾਉਂਦੀ ਰਹਿੰਦੀ ਹੈ?
ਹਾਂਜੀ, ਮੌਕੇ ਮੌਕੇ ਤੇ ਸਾਡੀ ਸੁਸਾਇਟੀ ਐਕਟੀਵਿਟੀ ਪਾਉਂਦੀ ਰਹਿੰਦੀ ਹੈ। ਕਿਵੇਂ ਪਾਣੀ ਪੌਦੇ ਲਾਉਂਦੇ, ਪੌਦੇ ਦਾ ਲੰਗਰ ਲਾਇਆ, ਕਿਵੇਂ ਲੰਗਰ ਦੂਸਰਾ ਲਾਇਆ, ਚਾਵਲਾਂ ਦਾ, ਪਾਣੀ ਦਾ, ਬੂਟੇ। ਕੋਈ ਵੀ ਸਮਾਜ ਸੇਵੀ ਕਿਸੇ ਨੂੰ ਵੀ ਲੋੜਵੰਦ ਹੁੰਦੀ ਹੈ, ਸਾਡਾ ਕਲੱਬ ਹਮੇਸ਼ਾ ਤਿਆਰ ਰਹਿੰਦਾ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਐਕਟੀਵਿਟੀ ਤਿਆਰ ਰਹਿਣਗੀਆਂ?
ਸਾਡੇ ਕਲੱਬ ਹਮੇਸ਼ਾ ਲਈ ਤਿਆਰ ਹੈ। ਕੋਈ ਵੀ ਲੋੜਵੰਦ ਹੈ, ਸਾਡੇ ਸੁਸਾਇਟੀ ਨਾਲ ਸੰਪਰਕ ਕਰੋ।